ਕਾਰ 'ਚ ਸਵਾਰ ਮਾਂ ਪੁੱਤ ਨਾਲ ਵਾਪਰ ਗਈ ਦਿਲ ਦਹਿਲਾਊ ਘਟਨਾ। ਦੇਖੋ ਕਿਵੇਂ ਪਲਟੀਆਂ ਖਾਂਦੀ ਇੱਕ ਟੋਏ 'ਚ ਡਿੱਗੀ ਕਾਰ। ਨਹੀਂ ਦੇਖਿਆ ਹੋਣਾ ਕਦੇ ਇੰਨਾ ਭਿਆਨਕ ਸੜਕ ਹਾਦਸਾ। ਇਸ ਵੇਲੇ ਦੀ ਬੇਹੱਦ ਮੰਦਭਾਗੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਮੋਗਾ ਦੇ ਵਿੱਚ ਪੈਂਦੇ ਬਾਗਾ ਪੁਰਾਣਾ ਦੀ, ਜਿੱਥੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਕਾਰ ਇੱਕ ਮੋਟਰਸਾਈਕਲ ਸਵਾਰ ਨੂੰ ਬਚਾਉਂਦੀ ਹੋਈ ਆਪ ਨਹਿਰ ਦੇ ਨਾਲ ਲੱਗਦੇ ਡੂੰਘੇ ਖੱਡੇ ਦੇ ਵਿੱਚ ਜਾ ਗਿਰਦੀ ਹੈ। ਮੌਕੇ ਦੇ ਉੱਤੇ ਚੀਕ ਚਿਹਾੜਾ ਪੈਂਦਾ ਹੈ, ਲੋਕ ਇਕੱਠੇ ਹੁੰਦੇ ਨੇ, ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਗਨੀਮਤ ਇਹ ਰਹਿੰਦੀ ਹੈ ਕਿ ਇਸ ਹਾਦਸੇ ਵਿੱਚ ਮਾਂ ਪੁੱਤ ਬਚ ਚੁੱਕੇ ਨੇ, ਲੇਕਿਨ ਜਿਹੜਾ ਇਹ ਹਾਦਸਾ ਹੋਇਆ ਹੈ ਦੇਖਣ ਤੋਂ ਇੰਨਾ ਜ਼ਿਆਦਾ ਰੂਹ ਕੰਬਾਊ ਹੈ, ਜਿਸ ਤਰ੍ਹਾਂ ਲੱਗਦਾ ਹੈ ਕਿ ਇਸ ਗੱਡੀ ਦੇ ਵਿੱਚ ਜੋ ਮੌਜੂਦ ਨੇ ਉਹਨਾਂ ਦੀ ਜਾਨ ਨਹੀਂ ਬਚੀ ਹੋਣੀ, ਲੇਕਿਨ ਪਰਮਾਤਮਾ ਨੇ ਇਹਨਾਂ ਮਾਂ ਤੇ ਪੁੱਤ ਨੂੰ ਬਚਾ ਲਿਆ। ਸੋ ਬੇਹੱਦ ਵੱਡਾ ਹਾਦਸਾ, ਰੂਹ ਕੰਬਾਊ ਹਾਦਸਾ ਇਹ ਵਾਪਰਿਆ। ਉੱਪਰ ਤੋਂ ਕਾਰ ਸਿੱਧੀ ਜਾ ਕੇ ਇੱਕ ਡੂੰਘੇ ਖੱਡੇ ਦੇ ਵਿੱਚ ਡਿੱਗੀ ਹੈ।
ਸਾਨੂੰ ਕਾਲ ਆਈ ਸੀਗੀ ਕਿਸੇ ਰਾਹਗੀਰ ਵੱਲੋਂ। ਅਸੀਂ ਗਿੱਲ ਢਾਬੇ ਤੇ ਬੈਠੇ ਸੀਗੇ ਵੀ ਮੋਗਾ ਸਾਈਡ ਤੋਂ ਗੱਡੀ ਆ ਰਹੀ ਸੀਗੀ, ਉਹ ਗਿੱਲ ਇੱਥੇ ਢਾਬੇ ਦੇ ਪੁਲ ਦੇ ਵਿੱਚ ਵਿੱਚ ਡਿੱਗ ਪਈ ਆ। ਅਸੀਂ ਤੁਰੰਤ ਫੌਰੀ ਕਾਰਵਾਈ ਕਰਦੇ ਹੋਏ ਅਸੀਂ ਇੱਥੇ ਪਹੁੰਚੇ। ਮਤਲਬ ਜੋ ਡਰਾਈਵਰ ਦੇ ਆ ਤੇ ਉਹਨਾਂ ਦੀ ਮਦਰ ਸੀਗੇ, ਉਹ ਸੇਫ ਨੇ, ਕੋਈ ਉਹਨਾਂ ਦੀ ਇੰਜਰੀ ਨਹੀਂ ਆਈ। ਅਸੀਂ ਕ੍ਰੇਨ ਨਾਲ ਗੱਡੀ ਕਢਾ ਰਹੇ ਹਾਂ, ਸੇਫ ਨੇ ਸਭ ਕੁਝ।
ਤੇ ਪਤਾ ਲੱਗਿਆ ਕਿਸ ਤਰ੍ਹਾਂ ਹਾਦਸਾ ਵਾਪਰਿਆ ਸਾਰਾ ਇਹ?
ਉਹ ਕਹਿੰਦੇ ਕੋਈ ਨਸ਼ੇੜੀ ਸੀਗੇ, ਉਹਨਾਂ ਨੇ ਡਿਸਬੈਲੈਂਸ ਕਰਕੇ, ਵਹੀਕਲ ਸੀਗੇ ਤੇਜ਼ ਤੋਂ ਡਿਸਬੈਲੈਂਸ ਹੋ ਗਈ ਗੱਡੀ।